ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਜਿਹੜੀ ਆ ਉਹ ਕਿਸਾਨ ਭਰਾਵਾਂ ਦੇ ਲਈ ਹੋਣ ਵਾਲੀ ਹੈ। ਅੱਜ ਤੁਹਾਨੂੰ ਇੱਕ ਅਜਿਹੇ ਕਿਸਾਨ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਕਿ ਮੂੰਗ ਦਾ ਬੀਜ ਜਿਹੜਾ ਹੈ ਉਹ ਖੁਦ ਹੀ ਤਿਆਰ ਕੀਤਾ ਗਿਆ ਹੈ ਤੇ ਬਹੁਤ ਹੀ ਘੱਟ ਰੇਟਾਂ ਤੇ ਦਿੱਤਾ ਜਾ ਰਿਹਾ ਹੈ। ਜੀ ਹਾਂ ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਰਸੇ ਜ਼ਿਲ੍ਹੇ ਦੇ ਪਿੰਡ ਰੋੜੀ ਦੇ ਵਿੱਚ, ਜਿੱਥੇ ਕਿ ਇਸ ਭਰਾ ਦੇ ਵੱਲੋਂ ਦੰਦੀਵਾਲ ਸੀਡ ਸਟੋਰ ਜਿਹੜਾ ਹੈ ਪਿਛਲੇ 5 ਸਾਲਾਂ ਤੋਂ ਚਲਾਇਆ ਜਾ ਰਿਹਾ ਹੈ ਤੇ ਉੱਥੇ ਹੀ ਇਸ ਵੀਰ ਜਸਪਾਲ ਸਿੰਘ ਦੇ ਵੱਲੋਂ ਹਰਮਨ ਸੀਡ ਦੇ ਨਾਮ ਤੋਂ ਇੱਕ ਕੰਪਨੀ ਜਿਹੜੀ ਆ ਉਹ ਪਿਛਲੇ 2 ਸਾਲਾਂ ਤੋਂ ਰਜਿਸਟਰਡ ਕਰਵਾਈ ਗਈ ਹੈ ਤੇ ਇਹਨਾਂ ਦੇ ਵੱਲੋਂ ਜਿਹੜਾ ਆ ਮੂੰਗ ਦਾ ਬੀਜ ਜਿਹੜਾ ਉਹ ਹਰ ਸਾਲ ਰੱਖਿਆ ਜਾਂਦਾ ਹੈ। ਸੋ ਇਸ ਵਾਰ ਵੀ ਆਪਾਂ ਕਹਿ ਸਕਦੇ ਹਾਂ ਕਿ ਵੱਡੀ ਤਾਦਾਦ ਦੇ ਵਿੱਚ, ਭਾਰੀ ਮਾਤਰਾ ਦੇ ਵਿੱਚ ਇਹਨਾਂ ਦੇ ਵੱਲੋਂ ਬੀਜ ਜਿਹੜਾ ਹੈ ਉਹ ਖੁਦ ਤਿਆਰ ਕਰਵਾ ਕੇ ਰੱਖਿਆ ਗਿਆ ਹੈ। ਸੋ ਵੀਰਾਂ ਦੇ ਨਾਲ ਗੱਲਬਾਤ ਕਰਕੇ ਸਾਰੀ ਡਿਟੇਲ ਜਿਹੜੀ ਆ ਉਹ ਜਾਣਾਂਗੇ ਕਿ ਕਿਸ ਸਿਸਟਮ ਦੇ ਨਾਲ ਜਿਹੜਾ ਮੂੰਗ ਦਾ ਬੀਜ ਹੈ ਉਸ ਨੂੰ ਇਹ ਵੀਰ ਤੁਹਾਡੇ ਤੱਕ ਸਪਲਾਈ ਕਰਨਗੇ। ਸੋ ਕਰਦੇ ਹਾਂ ਵੀਰਾਂ ਦੇ ਨਾਲ ਗੱਲਬਾਤ। ਸੋ ਹੁਣ ਆਪਾਂ ਚੱਲਦੇ ਹਾਂ ਦੰਦੀਵਾਲ ਸੀਡ ਸਟੋਰ ਦੇ ਉੱਪਰ ਤੇ ਕਰਦੇ ਹਾਂ ਬਾਈ ਜਸਪਾਲ ਦੇ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ?
ਜਸਪਾਲ ਸਿੰਘ ਹੈ।
ਬਾਈ ਤੁਸੀਂ ਕਦੋਂ ਤੋਂ ਆਹ ਪੈਸਟੀਸਾਈਡ ਦਾ ਕੰਮ ਕਰ ਰਹੇ ਹੋ?
ਸਾਨੂੰ 5 ਸਾਲ ਹੋ ਗਏ ਜੀ।
ਠੀਕ ਹੈ ਬਾਈ, ਤੇ ਜਿਹੜਾ ਆਹ ਆਪਾਂ ਮੂੰਗ ਦਾ ਬੀਜ ਤਿਆਰ ਕੀਤਾ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਇਹ ਕੰਪਨੀ ਜਿਹੜੀ ਹੈ ਰਜਿਸਟਰ ਕਰਵਾਈ ਨੂੰ?
ਇਹਨੂੰ 2 ਸਾਲ ਹੋ ਗਏ ਜੀ।
2 ਸਾਲ ਹੋ ਗਏ।
ਹਾਂਜੀ, ਪਹਿਲਾਂ ਇੱਕ ਆਪਣੇ ਕੋਲ ਇੱਕ ਵੈਰਾਈਟੀ ਸੀਗੀ 421, ਹੁਣ ਦੂਸਰੀ ਵੈਰਾਈਟੀ ਤਿਆਰ ਕੀਤੀ ਹੈ 1142।
ਠੀਕ ਹੈ।
ਸਭ ਤੋਂ ਪਹਿਲਾਂ ਤਾਂ ਸਾਡਾ ਇਹ ਚੈਨਲ ਦੇਖ ਰਹੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਦੂਜਾ ਅਸੀਂ ਦੱਸਣ ਜਾ ਰਹੇ ਹਾਂ ਕਿ ਜੋ ਇਹ ਮੂੰਗ ਦੀਆਂ ਵੈਰਾਈਟੀਆਂ ਅਸੀਂ ਤਿਆਰ ਕੀਤੀਆਂ, ਪਹਿਲਾਂ ਅਸੀਂ ਇਹ 421 ਤਿਆਰ ਕੀਤੀ ਸੀ ਪਿਛਲੀ ਵਾਰ, ਜਿਹਦਾ ਕਿ ਸਾਨੂੰ ਬੰਪਰ ਝਾੜ ਮਿਲਿਆ। ਲਗਭਗ ਇਸ ਵੈਰਾਈਟੀ ਨੇ ਸਾਨੂੰ 12 ਕੁਆਂਟਲ ਤੱਕ ਝਾੜ ਦਿੱਤਾ ਹੈ। ਇੱਥੇ ਰੋੜੀ ਪਿੰਡ ਦੇ ਵਿੱਚ ਹੀ ਲੱਗੀ ਹੋਈ ਸੀ ਗੁਰਮੇਲ ਸਿੰਘ ਮੈਂਬਰ ਦੇ, ਤੇ ਤੁਸੀਂ ਪੁੱਛ ਸਕਦੇ ਹੋ ਜਾ ਕੇ HP pump ਦੇ ਬੈਕ ਸਾਈਡ ਉਹਨਾਂ ਦਾ ਖੇਤ ਹੈ। ਉਸ ਤੋਂ ਬਾਅਦ ਅਸੀਂ ਇਸ ਵਾਰ ਇਹ ਜਿਹੜੀ ਵੈਰਾਈਟੀ ਹੈ 1142, ਜਿਹੜੀ ਹਿਸਾਰ ਯੂਨੀਵਰਸਿਟੀ ਦੀ ਵੈਰਾਈਟੀ ਹੈ, ਉੱਥੋਂ ਬਰੀਡਰ ਸੀਡ ਲੈ ਕੇ ਅਸੀਂ ਇਹ ਤਿਆਰ ਕੀਤੀ ਹੈ। ਵਿਦ ਗੌਰਮੈਂਟ ਦੇ ਥਰੂ ਫਾਊਂਡੇਸ਼ਨ ਵੈਰਾਈਟੀ ਤਿਆਰ ਕੀਤੀ ਹੈ। ਟੈਗ ਲੱਗੇ ਨੇ, ਪੱਕਾ ਬਿੱਲ ਦਿੱਤਾ ਜਾਊਗਾ ਕਿਸਾਨ ਵੀਰਾਂ ਨੂੰ। ਸਭ ਤੋਂ ਜਿਹੜੀ ਗੱਲ ਇੱਕ ਮੇਨ ਹੁੰਦੀ ਹੈ ਕਿ ਕਿਸਾਨ ਵਾਸਤੇ ਜਿਹੜਾ ਬੀ ਹੈ ਉਹ ਵਧੀਆ ਕੁਆਲਿਟੀ ਦਾ ਹੋਣਾ ਚਾਹੀਦਾ। ਜੇ ਕਿਸਾਨ ਨੂੰ ਬੀ ਘਟੀਆ ਕੁਆਲਿਟੀ ਦਾ ਮਿਲ ਗਿਆ ਤਾਂ ਉਸ ਦੇ ਉੱਤੇ ਖਰਚਾ ਕਰੇ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਬੀ ਵਧੀਆ ਕੁਆਲਿਟੀ ਦਾ ਖਰੀਦ ਲਓਗੇ, ਚਾਹੇ 2 ਰੁਪਏ ਮਹਿੰਗਾ ਮਿਲ ਜੇ, ਤਾਂ ਤੁਹਾਨੂੰ ਝਾੜ ਵਧੀਆ ਮਿਲੂਗਾ। ਪਿਛਲੀ ਵਾਰ ਇਸ ਵੈਰਾਈਟੀ ਨੇ ਸਾਨੂੰ 10 ਤੋਂ 11 ਕੁਆਂਟਲ, 12 ਕੁਆਂਟਲ ਝਾੜ ਦਿੱਤਾ ਹੋਇਆ ਹੈ। ਬਹੁਤ ਹੀ ਵਧੀਆ ਜਿਹੜੀ ਵੈਰਾਈਟੀ ਹੈ 1142, ਪੀਲਾਪਨ ਇਹਦੇ ਵਿੱਚ ਬਿਲਕੁਲ ਨਹੀਂ ਆਉਂਦਾ। ਹਿਸਾਰ ਯੂਨੀਵਰਸਿਟੀ ਦੀ ਵੈਰਾਈਟੀ ਹੈ।
ਪ੍ਰੂਫ ਦੇ ਨਾਲ ਦੇਵਾਂਗੇ, ਪੱਕਾ ਬਿੱਲ ਕਿਸਾਨ ਨੂੰ ਦਿੱਤਾ ਜਾਊਗਾ। ਇਹ ਵੀ 421 ਜਿਹੜੀ ਵੈਰਾਈਟੀ ਹੈ, ਇਹਦੇ ਵਿੱਚ ਵੀ ਪੀਲਾਪਨ ਬਿਲਕੁਲ ਨਹੀਂ ਆਊਗਾ, ਇਹਦਾ ਵੀ ਝਾੜ ਬਹੁਤ ਜ਼ਬਰਦਸਤ ਹੈ। ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੰਦੀਵਾਲ ਸੀਡ ਸਟੋਰ ਰੋੜੀ, ਜਿਹੜਾ ਅਸੀਂ ਪਿਛਲੇ 2 ਸਾਲ ਤੋਂ ਹਰਮਨ ਸੀਡ ਦੀ ਅਸੀਂ ਮੰਨ ਲਓ ਵੀ ਇੱਕ ਫਰਮ ਰਜਿਸਟਰ ਕਰਾਈ ਹੋਈ ਹੈ, ਵਿਦ ਪ੍ਰੂਫ ਹੈ ਸਾਡੇ ਕੋਲੇ। ਕਹਿਣ ਦਾ ਮਤਲਬ ਵੀ ਜਿਹੜਾ ਸਾਡਾ ਹਰਿਆਣਾ ਬੀਜ ਪ੍ਰਮਾਣੀਕਰਨ ਹੈ, ਉਸ ਤੋਂ ਇਹ ਮਨਜ਼ੂਰਸ਼ੁਦਾ ਹੈ। ਅਸੀਂ ਪੱਕੇ ਤੌਰ ਦੇ ਉੱਤੇ ਸਰਕਾਰ ਦੇ ਟੈਗ ਦੇ ਥਰੂ, ਜਿਹੜਾ ਕਿ ਸੀਡ ਸੈਟੀਸਫੈਕਸ਼ਨ ਦਾ ਟੈਗ ਹੈ, ਉਹ ਨਾਲ ਤੁਸੀਂ ਦੇਖ ਸਕਦੇ ਹੋ ਫਾਊਂਡੇਸ਼ਨ ਦਾ ਲੱਗਿਆ ਹੋਇਆ ਹੈ। ਜੇ ਕਿਸੇ ਵੀਰ, ਕਿਸੇ ਕੰਪਨੀ ਨੇ ਜਾਂ ਕਿਸੇ ਵੀਰ ਨੇ ਇਸ ਫਾਊਂਡੇਸ਼ਨ ਤੋਂ ਸਰਟੀਫਾਈਡ ਬੀਜ ਤਿਆਰ ਕਰਨਾ ਹੈ, ਉਹ ਵੀ ਅਸੀਂ ਪੱਕਾ ਬਿੱਲ ਤੇ ਜਿਹੜੀ ਮਹਿਕਮੇ ਦੇ ਕਾਗਜ਼ ਨੇ ਉਹ ਨਾਲ ਦੇਵਾਂਗੇ। ਤੇ ਇੱਕ ਵਾਰ ਸਾਡੀ ਇਸ ਵੈਰਾਈਟੀ ਨੂੰ ਤੁਸੀਂ ਲਗਾ ਕੇ ਦੇਖੋ। ਜਿਹੜਾ ਵੀ ਵੀਰ ਇਸ ਵੈਰਾਈਟੀ ਨੂੰ ਲਗਾਊਗਾ, ਅਗਲੀ ਵਾਰ ਮੰਨ ਲਓ ਅਸੀਂ ਉਸ ਤੋਂ ਕਿਸੇ ਨੇ ਇਸ ਫਾਊਂਡੇਸ਼ਨ ਤਿਆਰ ਕਰਕੇ ਸਾਨੂੰ ਦੇਣਾ ਹੈ, ਤਾਂ ਅਸੀਂ ਉਹ ਫਾਊਂਡੇਸ਼ਨ ਤਿਆਰ ਦੀ ਸਾਰੀ ਸਰਟੀਫਾਈਡ ਬੀਜ ਤਿਆਰ ਕਰਨ ਦੀ ਜਿਹੜੀ ਪ੍ਰਕਿਰਿਆ ਹੈ ਉਹ ਦੱਸਾਂਗੇ ਤੇ ਸਾਨੂੰ ਸਰਟੀਫਾਈਡ ਬੀਜ ਤਿਆਰ ਕਰਕੇ ਦੇ ਸਕਦਾ, ਅਸੀਂ ਉਹ ਵਾਪਸ ਵੀ ਲਵਾਂਗੇ ਵਧੀਆ ਰੇਟਾਂ ਦੇ ਉੱਤੇ। ਮਾਰਕੀਟ ਨਾਲੋਂ ਅਸੀਂ 100 ਰੁਪਏ ਮਹਿੰਗਾ ਰੱਖਣ ਨੂੰ ਉਹਦੇ ਤੋਂ ਤਿਆਰ ਹਾਂ। ਤੇ ਇਸ ਕਰਕੇ ਇੱਕ ਵਾਰ ਜਿਹੜੀ ਸਾਡੀ ਇਹ ਵੈਰਾਈਟੀ ਹੈ 421 ਤੇ 1142, ਉਹ ਲਗਾਓ। ਸਾਡੇ ਕੋਲੇ 400 ਜਿਹੜੀ 1142 ਵੈਰਾਈਟੀ ਹੈ, ਉਹ ਸੀਮਿਤ ਮਾਤਰਾ ਦੇ ਵਿੱਚ ਹੈ। ਜਿਹੜਾ ਫਾਊਂਡੇਸ਼ਨ ਬੀਜ ਹੈ, ਇਹ ਸਾਡੇ ਕੋਲੇ 30 ਕੁ ਕੁਇੰਟਲ ਬੀਜ ਹੈ ਲਗਭਗ। ਤੁਸੀਂ ਮੰਨ ਕੇ ਚੱਲੋ ਵੀ 550 ਥੈਲੀ ਹੈ, 5 ਕਿਲੋ ਦੀ ਅਸੀਂ ਪੈਕਿੰਗ ਕੀਤੀ ਹੈ ਦੋਨਾਂ ਥੈਲੀਆਂ ਦੀ। ਇਹ ਸਾਡੇ ਕੋਲੇ ਬੀਜ 60-70 ਕੁਇੰਟਲ ਹੈ ਜਿਹੜਾ 421 ਹੈ ਤੇ ਸੀਮਿਤ ਮਾਤਰਾ ਦੇ ਵਿੱਚ ਹੈ। ਡਿਮਾਂਡ ਬਹੁਤ ਆ ਰਹੀ ਹੈ, ਕਿਉਂ ਸਾਡੇ ਪਿੰਡ ਰੋੜੀ ਦੇ ਵਿੱਚ ਪਤਾ ਹੈ ਵੀ ਜਿੱਥੇ ਵੈਰਾਈਟੀ ਲੱਗੀ ਹੋਈ ਹੈ, ਹਰ ਇੱਕ ਬੰਦੇ ਨੂੰ ਪਤਾ ਹੈ ਕਿ ਉਸ ਵੈਰਾਈਟੀ ਦਾ ਬਹੁਤ ਹੀ ਜ਼ਬਰਦਸਤ ਝਾੜ ਆ ਰਿਹਾ। ਇਸ ਵਾਰ ਵੀ ਉੱਥੇ ਲੱਗੇਗੀ, ਤੁਸੀਂ ਆ ਕੇ ਇਸ ਫਸਲ ਨੂੰ ਦੇਖ ਸਕਦੇ ਹੋ। ਬਾਕੀ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਕਿਸਾਨਾਂ ਤੱਕ ਜਾਵੇ। ਜੋ ਕਿਸਾਨ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ, ਸਾਡੇ ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਨੇ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਰੇਟ ਬਾਰੇ ਗੱਲ ਕਰ ਸਕਦਾ ਹੈ। ਬਹੁਤ ਹੀ ਵਾਜਬ ਰੇਟਾਂ ਦੇ ਉੱਤੇ ਅਸੀਂ ਐ ਨਹੀਂ ਵੀ ਕੋਈ ਅਸੀਂ ਬਹੁਤ ਹੀ ਵੱਧ ਰੇਟ ਲੈਣੇ, ਵਾਜਬ ਰੇਟਾਂ ਦੇ ਉੱਤੇ ਅਸੀਂ ਕਿਸਾਨ ਵੀਰਾਂ ਨੂੰ ਇਹ ਬੀਜ ਉਪਲਬਧ ਕਰਾਵਾਂਗੇ। ਹਾਂ, ਇਹ ਹੈ ਕਿ ਜੇ ਜ਼ਿਆਦਾ ਕਿਸਾਨ ਆਉਣਗੇ ਤਾਂ ਅਸੀਂ ਵੀ ਉਹਨਾਂ ਨੂੰ ਸੀਮਿਤ ਮਾਤਰਾ ਦੇ ਵਿੱਚ ਦੇ ਸਕਦੇ ਹਾਂ, ਅਸੀਂ ਜ਼ਿਆਦਾ ਵੀ ਨਹੀਂ ਦੇਵਾਂਗੇ। ਧੰਨਵਾਦ ਜੀ।